ਮੌਸਮ ਦਾ ਮਿਜਾਜ਼ ਬੀਤੇ ਦਿਨ ਤੋਂ ਬਦਲਿਆ ਹੈ ਔਰ ਜਿੱਥੇ ਬੂੰਦਾਬਾਂਦੀ ਹੋਈ ਹੈ ਕੱਲ ਪੂਰੇ ਪੰਜਾਬ ਦੇ ਵਿੱਚ ਵੱਖੋ ਵੱਖ ਥਾਈਂ, ਹਾਲਾਂਕਿ ਧੁੰਦ ਛਟਣੀ ਉਸ ਦੇ ਨਾਲ ਸ਼ੁਰੂ ਹੋ ਗਈ ਹੈ, ਪਰ ਕਾਂਬਾ ਜਿਹੜਾ ਛਿੜਦਾ ਹੋਇਆ ਨਜ਼ਰ ਆ ਰਿਹਾ ਹੈ, ਯਾਨੀ ਕਿ ਪੰਜਾਬ ਠੰਡ ਨੇ ਠਾਰ ਦਿੱਤਾ ਹੈ। ਸੀਤ ਲਹਿਰ ਦੇ ਨਾਲ ਪਾਰਾ ਪੂਰੀ ਤਰ੍ਹਾਂ ਦੇ ਨਾਲ ਡਿੱਗਿਆ ਹੈ। ਅਗਲੇ 2 ਦਿਨ ਜਿਹੜੀ ਹੈ ਸੰਘਣੀ ਧੁੰਦ ਪੈਣ ਦੀ ਪੂਰੀ ਸੰਭਾਵਨਾ ਹੈ। ਹਾਲਾਂਕਿ ਕੱਲ ਦਿਨ ਸਮੇਂ ਫਾਜ਼ਿਲਕਾ ਜਿਹੜਾ ਸਭ ਤੋਂ ਜ਼ਿਆਦਾ ਠੰਡਾ ਰਿਹਾ, ਗੁਰਦਾਸਪੁਰ ਦਾ ਪਾਰਾ ਵੀ 4.8 ਡਿਗਰੀ ਤੇ ਰਿਹਾ ਹੈ। ਅੰਦਾਜ਼ਾ ਇੱਥੇ ਲਾਇਆ ਜਾ ਸਕਦਾ ਹੈ ਕਿ ਕਿਸ ਤਰੀਕੇ ਠੰਡ ਪੈ ਰਹੀ ਹੈ। ਚੰਡੀਗੜ੍ਹ ਦੇ ਵਿੱਚ ਵੱਧ ਤੋਂ ਵੱਧ ਤਾਪਮਾਨ 15 ਡਿਗਰੀ ਸੈਲਸੀਅਸ ਰਿਹਾ, ਪਰ ਹਰ ਪਾਸੇ ਕੜਾਕੇ ਦੀ ਠੰਡ ਹੈ ਔਰ ਉਹ ਕੰਬਣੀ ਮਹਿਸੂਸ ਕੀਤੀ ਜਾ ਸਕਦੀ ਹੈ। ਵਿਜੇ ਸਲਾਰੀਆ ਟਾਂਡਾ ਤੋਂ ਸਾਡੇ ਨਾਲ ਲਾਈਵ ਮੌਜੂਦ ਨੇ ਔਰ ਗਿੱਦੜਬਾਹਾ ਤੋਂ ਸੂਰਜਪਾਨ ਮੇਰੇ ਸਹਿਯੋਗੀ ਸਾਡੇ ਨਾਲ ਲਾਈਵ ਮੌਜੂਦ ਨੇ। ਸਭ ਤੋਂ ਪਹਿਲਾਂ ਰੁਖ ਤੁਹਾਡਾ ਕਰਾਂਗੇ ਸੂਰਜ, ਗਿੱਦੜਬਾਹਾ ਤੋਂ ਤੁਸੀਂ ਮੌਜੂਦ ਹੋ, ਤੁਹਾਡੇ ਪਿੱਛੇ ਅਸੀਂ ਧੁੰਦ ਜਿਹੜੀ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ। ਹਾਲਾਂਕਿ ਤੁਸੀਂ ਦੱਸੋ, ਜਾਣਕਾਰੀ ਦਿਓ ਕਿ ਕਿਸ ਤਰੀਕੇ ਦੇ ਨਾਲ ਧੁੰਦ ਜਿਹੜੀ ਹੈ ਉਹ ਕੱਲ ਵੀ ਪਈ ਹੈ ਔਰ ਕੀ ਇੱਥੇ ਬਰਸਾਤ ਹੋਈ ਸੀ ਔਰ ਹੁਣ ਮੌਸਮ ਦਾ ਕੀ ਕੁਝ ਹਾਲ ਹੈ ਜਾਂ ਟੈਂਪਰੇਚਰ ਹੈ।
ਦੇਖੋ, ਕੱਲ ਤੋਂ ਪਈ ਹਲਕੀ ਬਾਰਿਸ਼ ਨੇ ਕਿਤੇ ਨਾ ਕਿਤੇ ਜਿੱਥੇ ਕਿਸਾਨਾਂ ਨੂੰ ਖੁਸ਼ ਕੀਤਾ, ਉੱਥੇ ਬੇਸ਼ੱਕ ਠੰਡ ਵਧੀ ਹੈ, ਪਰ ਜੇ ਗਿੱਦੜਬਾਹਾ ਦੀ ਗੱਲ ਕੀਤੀ ਜਾਵੇ ਤਾਂ ਅੱਗ ਦਾ ਟੈਂਪਰੇਚਰ ਕੱਲ ਜਾਂ ਪਰਸੋਂ ਦੇ ਮੁਕਾਬਲੇ ਗਰਮ ਨਜ਼ਰ ਆ ਰਿਹਾ।
ਹੂੰ
ਅੱਗ ਦੀ ਗੱਲ ਕੀਤੀ ਜਾਵੇ ਤਾਂ ਟੈਂਪਰੇਚਰ ਪਾਰਾ ਹੈ ਜਿਹੜਾ 10 ਤੋਂ 11 ਦੇ ਵਿੱਚ ਹੈ, ਬਠਿੰਡਾ ਦੇ ਵਿੱਚ 9 ਹੈ। ਪਿਛਲੇ ਦਿਨਾਂ ਦੇ ਵਿੱਚ ਇਹ ਪਾਰਾ 6 ਤੋਂ 5 ਦੇ ਵਿੱਚ ਰਿਕਾਰਡ ਕੀਤਾ ਗਿਆ ਸੀ। ਔਰ ਇੱਕ ਵਾਰ ਤੁਹਾਨੂੰ ਸੜਕ ਦੇ ਉੱਪਰ ਵਿਜ਼ੀਬਿਲਟੀ ਕਿਸ ਤਰ੍ਹਾਂ ਦੀ ਹੈ ਉਹ ਤਸਵੀਰਾਂ ਦਿਖਾ ਦਿਆਂ ਕਿ ਹਾਈਵੇ ਦੇ ਉੱਪਰ ਕਿਸ ਤਰ੍ਹਾਂ ਦਾ ਨਜ਼ਾਰਾ ਹੈਗਾ। ਤੁਸੀਂ ਮੇਨ ਇਹ ਹਾਈਵੇ ਦੇਖ ਲਓ ਔਰ ਹਾਈਵੇ ਦੇ ਉੱਪਰ ਵਿਜ਼ੀਬਿਲਟੀ ਹੈ ਉਹ ਪਹਿਲਾਂ ਦੇ ਮੁਕਾਬਲੇ ਕਾਫੀ ਕਲੀਅਰ ਹੈ। ਧੁੰਦ ਹੈ ਜਿਹੜੀ ਹੈ ਜ਼ਰੂਰ, ਪਰ ਉਸ ਤਰੀਕੇ ਦੀ ਧੁੰਦ ਨਹੀਂ ਹੈ ਜਿਸ ਤਰ੍ਹਾਂ ਦੀ ਧੁੰਦ ਪਿਛਲੇ ਦਿਨਾਂ ਦੇ ਵਿੱਚ ਰਿਕਾਰਡ ਕੀਤੀ ਗਈ ਸੀ।
ਹੂੰ
ਸੜਕੀ ਹਾਦਸੇ ਵੱਧ ਰਹੇ ਸੀ, ਪਰ ਹਜੇ ਸ਼ੁਰੂਆਤ ਹੈ ਠੰਡ ਦੀ। ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਠੰਡ ਉਸ ਤਰੀਕੇ ਨਾਲ ਵਧਣੀ ਜ਼ਰੂਰ ਸ਼ੁਰੂ ਹੋ ਗਈ ਹੈ, ਪਰ ਬਾਰਿਸ਼ ਤੋਂ ਬਾਅਦ ਥੋੜਾ ਜਿਹਾ ਰਿਲੀਫ ਬਠਿੰਡਾ ਦੇ, ਖਾਸ ਤੌਰ ਤੇ ਮੁਕਤਸਰ ਦੇ, ਗਿੱਦੜਬਾਹਾ ਦੇ ਲੋਕਾਂ ਨੂੰ ਮਿਲਿਆ ਹੈਗਾ। ਧੁੰਦ ਵੀ ਅੱਜ ਕਾਫੀ ਘੱਟ ਆ ਔਰ ਮੌਸਮ ਮਾਹਿਰ ਇਹੀ ਦੱਸ ਰਹੇ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦੇ ਵਿੱਚ ਇਜ਼ਾਫਾ ਹੋਏਗਾ। ਅਮੂਮਨ ਕੀ ਹੁੰਦਾ ਕਿ ਬਾਰਿਸ਼ ਤੋਂ ਅਗਲੇ ਦਿਨ ਬਾਅਦ ਧੁੰਦ ਬਿਲਕੁਲ ਨਹੀਂ ਹੁੰਦੀ, ਪਰ ਉਸ ਤੋਂ ਬਾਅਦ ਧੁੰਦ ਯਕਦਮ ਵੱਧ ਜਾਂਦੀ ਹੈ ਔਰ ਇਸ ਧੁੰਦ ਦੇ ਨਾਲ ਕਿਤੇ ਨਾ ਕਿਤੇ ਸੜਕੀ ਹਾਦਸਿਆਂ 'ਚ ਇਜ਼ਾਫਾ ਹੁੰਦਾ।
ਹੂੰ
ਇਸ ਵਾਰ ਰੋਡ ਤੇ ਤੁਸੀਂ ਵੇਖੋ, ਵਿਜ਼ੀਬਿਲਟੀ ਤੁਹਾਨੂੰ ਕਾਫੀ ਕਲੀਅਰ ਨਜ਼ਰ ਆ ਰਹੀ ਹੈ। ਦੂਰ ਤੱਕ ਕੈਮਰਾ ਜਿਹੜਾ ਉਹ ਰਿਕਾਰਡ ਕਰ ਰਿਹਾ ਔਰ ਦੂਰ ਤੱਕ ਨਜ਼ਰ ਆ ਰਿਹਾ ਕਿ ਕਿਹੜੇ ਵਹੀਕਲ ਸੜਕ ਤੇ ਆ ਰਹੇ ਨੇ, ਕਿਹੜੇ ਜਾ ਰਹੇ ਨੇ। ਜ਼ਿਆਦਾਤਰ ਵਹੀਕਲਾਂ ਦੀਆਂ ਲਾਈਟਾਂ ਨੇ ਜਿਹੜੀਆਂ ਉਹ ਵੀ ਔਨ ਨਜ਼ਰ ਨਹੀਂ ਆ ਰਹੀਆਂ, ਤਾਂ ਕਰਕੇ ਇਸ ਤੋਂ ਸਹਿਜੇ ਅੰਦਾਜ਼ਾ ਲਾ ਸਕਦੇ ਆ ਕਿ ਧੁੰਦ ਵਾਲੀ ਗੱਲ ਅੱਜ ਆ ਦੋ ਤਿੰਨ ਜ਼ਿਲ੍ਹਿਆਂ 'ਚ ਨਜ਼ਰ ਨਹੀਂ ਆ ਰਹੀ।
ਹੂੰ
ਪਰ ਹਾਂ, ਠੰਡ ਜ਼ਰੂਰ ਅੱਗੇ ਨਾਲੋਂ ਵਧੀ ਹੈ, ਪਰ ਪਿਛਲੇ ਦਿਨਾਂ ਦੇ ਜੇ ਟੈਂਪਰੇਚਰ ਨੂੰ ਕੈਲਕੂਲੇਟ ਕਰਕੇ ਦੇਖਿਆ ਜਾਵੇ, ਜੇ ਪਰਸੋਂ ਦੀ ਗੱਲ ਕਰਾਂ ਜਾਂ ਮੈਂ ਕੱਲ੍ਹ ਦੀ ਗੱਲ ਕਰਾਂ, ਤਾਂ ਪਾਰਾ ਜਿਹੜਾ 6 ਡਿਗਰੀ ਸੀ ਉਹ 6 ਤੋਂ ਅੱਜ 9 ਤੋਂ 10 ਦੇ ਕਰੀਬ ਰਿਕਾਰਡ ਕੀਤਾ ਗਿਆ।
ਹੂੰ ਜੀ।
ਔਰ ਇਹੀ ਦੱਸ ਰਹੇ ਨੇ ਕਿ ਜੇ ਹਵਾ ਚੱਲਦੀ ਹੈ ਔਰ ਹਲਕੀ ਬੂੰਦਾਬਾਂਦੀ ਹੁੰਦੀ ਹੈ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਾਰਾ ਹੈ ਜਿਹੜਾ ਹੋਰ ਥੱਲੇ ਲੁੜਕ ਸਕਦਾ, ਠੰਡ ਹੈ ਜਿਹੜੀ ਵੱਧ ਸਕਦੀ ਹੈ। ਪਰ ਫਿਲਹਾਲ ਜੇ ਕਰੰਟ ਹੁਣ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਦੇ ਮੁਕਾਬਲੇ ਟੈਂਪਰੇਚਰ ਹੈ ਉਹ ਗਰਮੀ ਵਾਲੇ ਪਾਸੇ ਜਾਂਦਾ ਨਜ਼ਰ ਆ ਰਿਹਾ ਔਰ 9 ਤੋਂ 10 ਡਿਗਰੀ ਟੈਂਪਰੇਚਰ ਹੈ ਉਹ ਅੱਜ ਉਹ ਗਿੱਦੜਬਾਹਾ ਤੇ ਬਠਿੰਡਾ ਦਾ ਰਿਕਾਰਡ ਕੀਤਾ ਗਿਆ ਜੀ।
ਜੀ ਬਿਲਕੁਲ ਸੂਰਜ, ਤੁਸੀਂ ਤਸਵੀਰਾਂ ਜ਼ਰੂਰ ਸਾਨੂੰ ਦਿਖਾਉਂਦੇ ਰਹੋ। ਹਾਲਾਂਕਿ ਧੁੰਦ ਹੈ ਪਰ ਘੱਟ ਹੈ, ਪਹਿਲਾਂ ਦੇ ਨਾਲੋਂ ਪਾਰਾ ਵੀ ਕਾਫੀ ਉੱਪਰ ਹੈ। ਟਾਂਡਾ ਦਾ ਰੁਖ ਕਰਾਂਗੇ, ਤੁਹਾਡੇ ਤੋਂ ਜਾਨਣਾ ਚਾਹਾਂਗੇ ਕਿ ਕੁਝ ਰਿਪੋਰਟ ਹੈ, ਹਾਲਾਂਕਿ ਅਸੀਂ ਵੇਖ ਰਹੇ ਹਾਂ ਖੇਤਾਂ ਵਿੱਚ ਖੜੇ ਹੋ, ਕਿਉਂਕਿ ਜੇਕਰ ਖਾਸ ਤੌਰ ਤੇ ਗੱਲ ਕੀਤੀ ਜਾਵੇ ਖੇਤਾਂ ਦੀ ਜਾਂ ਕਿਸਾਨਾਂ ਦੀ ਤਾਂ ਲਾਹੇਵੰਦ ਹੈ ਜੋ ਇਹ ਧੁੰਦ ਪੈ ਰਹੀ ਹੈ ਔਰ ਜੋ ਹਲਕੀ ਬੂੰਦਾਬਾਂਦੀ ਵੀ ਹੋਈ ਹੈ ਕਿਤੇ ਨਾ ਕਿਤੇ। ਜੀ ਵਿਜੇ, ਕੀ ਰਿਪੋਰਟ ਹੈ?
ਜੀ ਗੁਰਜੋਤ, ਜਿਹੜੀ ਕੱਲ ਬਾਰਿਸ਼ ਹੋਈ ਆ ਉਸ ਦੇ ਨਾਲ ਟੈਂਪਰੇਚਰ ਵਿੱਚ ਥੋੜੀ ਗਿਰਾਵਟ ਤਾਂ ਦੇਖਣ ਨੂੰ ਮਿਲੀ ਆ, ਉੱਥੇ ਹੀ ਦੱਸ ਦਿੰਦੇ ਕਿ ਲੋਕਾਂ ਨੂੰ ਸੁੱਕੀ ਠੰਡ ਤੋਂ ਵੀ ਨਿਜਾਤ ਮਿਲੀ ਹੈ। ਸੋ ਦਿਖਾ ਦਵਾਂ ਕਿ ਮੈਂ ਇਸ ਵਕਤ ਜਿਸ ਜਗ੍ਹਾ ਮੌਜੂਦ ਹਾਂ, ਇਹ ਸਾਰੇ ਖੇਤ ਨੇ ਗੇਹੂੰ ਦੇ, ਔਰ ਜਿਹੜੀ ਕੱਲ ਬਾਰਿਸ਼ ਹੋਈ ਹੈ ਇਸ ਦੇ ਨਾਲ ਕਿਸਾਨਾਂ ਦੇ ਚਿਹਰੇ ਵੀ ਖਿੜੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਿਹੜੀ ਬਾਰਿਸ਼ ਦੀ ਸਖਤ ਜ਼ਰੂਰਤ ਸੀ ਇਸ ਵਕਤ ਫਸਲਾਂ ਨੂੰ, ਕਣਕਾਂ ਨੂੰ, ਉਸ ਲਈ ਇੱਕ ਘਿਓ ਦਾ ਕੰਮ ਆਪਾਂ ਕਹਿ ਸਕਦੇ ਹਾਂ ਕਿ ਇਸ ਬਾਰਿਸ਼ ਨੇ ਕੀਤਾ ਹੈ। ਔਰ ਜੋ ਵਿਜ਼ਿਬਿਲਟੀ ਹੈ ਇਸ ਵਕਤ, ਕਿਉਂਕਿ ਅੱਜ ਵੀ ਜਿਹੜਾ ਬੱਦਲ ਹੈ ਪੂਰੇ ਆਸਮਾਨ 'ਚ ਬੱਦਲ ਛਾਏ ਹੋਏ ਨੇ ਔਰ ਕਦੀ ਵੀ ਬਾਰਿਸ਼ ਉਹ ਸ਼ੁਰੂ ਹੋ ਸਕਦੀ ਦੁਬਾਰਾ, ਤਾਂ ਉਸ ਦੇ ਨਾਲ ਹੀ ਧੁੰਦ ਜਿਹੜੀ ਹੈ ਉਹ ਬਿਲਕੁਲ ਨਹੀਂ ਹੈ, ਕਿਉਂਕਿ ਬਾਰਿਸ਼ ਪੈਣ ਨਾਲ ਜਿਹੜਾ ਪਾਰਾ ਜਿਹੜਾ ਆ ਉਹ ਥੋੜਾ ਡਿੱਗਿਆ ਜ਼ਰੂਰ ਹੈ। ਹਜੇ ਵੀ ਜਿਹੜੀ ਠੰਡ ਠਾਰ ਜਿਹੜੀ ਹੈ ਲੋਕਾਂ ਨੂੰ ਲੱਗ ਰਹੀ ਹੈ, ਪਰ ਇਹ ਜਿਹੜੀ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਸੁੱਕੀ ਠੰਡ ਹੈ ਇਸ ਦਾ ਕੋਈ ਨੁਕਸਾਨ ਨਹੀਂ ਜਿਹੜਾ ਹੁਣ ਬਾਰਿਸ਼ ਪੈਣ ਤੋਂ ਬਾਅਦ ਨਹੀਂ ਪਏਗਾ। ਸੋ ਉਸ ਦੇ ਨਾਲ ਹੀ ਇਹ ਵੀ ਦੱਸ ਦਵਾਂ ਕਿ ਜਿਹੜੀ ਸੁੱਕੀ ਠੰਡ ਨਾਲ ਜਿਹੜੇ ਲੋਕ ਬਹੁਤ ਬਿਮਾਰ ਹੋ ਰਹੇ ਸੀ, ਲਗਾਤਾਰ ਹਸਪਤਾਲਾਂ ਦਾ ਰੁਖ ਕਰ ਰਹੇ ਸੀ, ਉਸ ਨਾਲ ਵੀ ਨਿਜਾਤ ਮਿਲੀ ਹੈ। ਔਰ ਦੂਜੇ ਪਾਸੇ ਜਿਹੜੀ ਵਿਜ਼ਿਬਿਲਟੀ ਹੈ ਉਹ ਬਿਲਕੁਲ ਕਲੀਅਰ ਹੈ, ਧੁੰਦ ਨਹੀਂ ਹੈ, ਪਰ ਅੱਜ ਵੀ ਅਸਮਾਨਾਂ ਦੇ ਵਿੱਚ ਬੱਦਲ ਛਾਏ ਹੋਏ ਨੇ, ਕਦੀ ਵੀ ਬਾਰਿਸ਼ ਹੋ ਸਕਦੀ ਹੈ। ਉੱਥੇ ਹੀ ਮੌਸਮ ਵਿਭਾਗ ਵੱਲੋਂ ਵੀ ਇਹ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਾਰਿਸ਼ ਹੋ ਸਕਦੀ ਹੈ, ਕਿਉਂਕਿ ਇਸ ਵਕਤ ਜੋ ਬਾਰਿਸ਼ ਦੀ ਲੋੜ ਹੈ ਖਾਸ ਕਰ ਫਸਲਾਂ ਨੂੰ, ਉੱਥੇ ਕਿਸਾਨਾਂ ਦੇ ਜਿਹੜੇ ਚਿਹਰੇ ਵੀ ਇਸ ਬਾਰਿਸ਼ ਕਰਕੇ ਖਿੜੇ ਹੋਏ ਆ। ਜੀ ਗੁਰਜੋਤ।
ਠੀਕ ਹੈ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਮੇਰੇ ਦੋਵੇਂ ਸਹਿਯੋਗੀਆਂ ਦਾ ਰਿਪੋਰਟ ਦੇਣ ਦੇ ਲਈ। ਵੈਦਰ ਰਿਪੋਰਟ ਜਿਹੜੀ ਹੈ ਸਾਡੇ ਤੱਕ ਪਹੁੰਚਾਈ ਹੈ ਔਰ ਕੁੱਲ ਮਿਲਾ ਕੇ 2 ਦਿਨ ਤੋਂ ਬਰਸਾਤ ਜਿਹੜੀ ਹੈ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਪਰ ਤਾਪਮਾਨ ਦੇ ਵਿੱਚ ਕਿਤੇ ਨਾ ਕਿਤੇ ਠੰਡਕ ਜਿਹੜੀ ਹੈ ਉਹ ਗਿਰਾਵਟ ਦਰਜ ਕੀਤੀ ਗਈ ਹੈ, ਜਿਸ ਦੀ ਵਜ੍ਹਾ ਦੇ ਨਾਲ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਵਿਭਾਗ ਦਾ ਕਹਿਣਾ ਹੈ ਠੰਡ ਅਜੇ ਹੋਰ ਵਧੇਗੀ।